ਇੱਕ ਹੋਰ ਬਹੁਤ ਵੱਡਾ ਇਹ ਵੀ ਨੁਕਤਾ ਉਠਾਇਆ ਵਿਧਾਨ ਸਭਾ 'ਚ ਕਿ ਸਾਲ 1981 ਦੇ ਪਾਣੀਆਂ ਦੇ ਸਮਝੌਤੇ ਤੇ ਪੁਨਰ ਵਿਚਾਰ ਕੀਤਾ ਜਾਵੇ।
ਬਿਲਕੁਲ ਠੀਕ ਹੈ। ਇਹ ਡਾਇਨਾਮਿਕ ਵਰਲਡ ਆ, ਸਮੇਂ-ਸਮੇਂ ਦੇ ਉੱਤੇ ਹਾਲਾਤ ਬਦਲਦੇ ਰਹਿੰਦੇ ਨੇ। ਇਹਦਾ ਮਤਲਬ ਜਦੋਂ ਬੰਗਲਾਦੇਸ਼ ਬਣਿਆ, ਇਹ ਤੇ ਕਹਿ ਦਿੰਦੇ ਜੀ ਬਣ ਗਿਆ ਪਾਕਿਸਤਾਨ, ਈਸਟ ਐਂਡ ਵੈਸਟ ਪਾਕਿਸਤਾਨ ਹੋ ਗਿਆ, ਦੁਬਾਰਾ ਬਣਾਉਣ ਦੀ ਲੋੜ ਨਹੀਂ ਸੀਗੀ। ਪਹਿਲੀ ਗੱਲ, ਬਰਲਿਨ ਦੀ ਵਾਲ ਟੁੱਟੀ, ਸਾਰੀ ਦੁਨੀਆ ਦੀ, ਮੈਂ ਦੋਨੋਂ ਤੁਹਾਨੂੰ ਐਗਜ਼ਾਮਪਲ ਦੱਸ ਦਿੰਦਾ। ਡਾਇਨਾਮਿਕ ਵਰਲਡ ਆ। ਜਦੋਂ ਉਸ ਵੇਲੇ ਫੈਸਲਾ ਹੋਇਆ, ਉਹਦੀ ਰਾਸ਼ਟਰੀ ਸੁਰੱਖਿਆ ਸੰਬੰਧੀ ਕੁਝ ਵੀ ਗੱਲਬਾਤ ਹੋ ਸਕਦੀ ਕਿ ਪਾਣੀ ਪਾਕਿਸਤਾਨ ਨੂੰ ਨਹੀਂ ਦੇਣਾ। ਇੰਟਰਨੈਸ਼ਨਲ ਟ੍ਰੀਟੀ ਹੋ ਰਹੀ ਸੀ ਇੰਡਸ ਵਾਟਰ ਦੀ, ਅਸੀਂ ਧੱਕ ਕੇ ਰਾਜਸਥਾਨ ਨੂੰ ਨਾਲ ਲੈਣ ਦਾ, ਰਾਜਸਥਾਨ ਲਹਿਲਹਾਂਦਾ ਇਸ ਵੇਲੇ। ਜਦੋਂ ਦਿੱਤਾ ਪਾਣੀ, ਉਦੋਂ ਤੇ ਉੱਥੇ ਪੀਣ ਜੋਗਾ ਪਾਣੀ ਹੈ ਨਹੀਂ ਸੀ। ਹੁਣ ਤੇ ਫਸਲਾਂ ਪੰਜਾਬ ਨਾਲੋਂ ਕਈ ਜਗ੍ਹਾ ਤੇ ਵੱਧ ਹੋ ਰਹੀਆਂ ਨੇ। ਇੱਥੋਂ ਲੋਕ ਜ਼ਮੀਨ ਵੱਧ ਉੱਥੇ ਲੈ ਰਹੇ ਨੇ ਤਾਂ ਕਿ ਵਾਧੂ ਜ਼ਮੀਨ ਉੱਥੇ ਮਿਲ ਰਹੀ ਹੈ ਸਾਡੇ ਪੰਜਾਬ ਦੇ ਭਾਅ ਦੇ ਉੱਤੇ। ਕਿਹੜੀ ਚੀਜ਼ ਸਾਨੂੰ ਰੋਕਦੀ ਹੈ ਇਹਨੂੰ ਰਿਵਿਊ ਕਰਨ ਤੋਂ? ਜੇ ਇੰਟਰਨੈਸ਼ਨਲ ਟ੍ਰੀਟੀ ਰਿਵਿਊ ਹੋ ਸਕਦੀਆਂ ਨੇ, ਇਹ ਕਿਉਂ ਨਹੀਂ ਰਿਵਿਊ ਹੋ ਸਕਦੇ? ਅਸੀਂ ਐਵੇਂ ਪੁਰਾਣੀ ਚੀਜ਼ ਨੂੰ ਭੰਡੀ ਜਾਈਏ, ਨਿੰਦੀ ਜਾਈਏ ਜੀ ਉਦੋਂ ਆਹ ਹੋ ਗਿਆ, ਉਦੋਂ ਆਹ ਹੋ ਗਿਆ। ਇਸ ਵੇਲੇ ਵਿਧਾਨ ਸਭਾ 'ਚ ਬਰੂਟ ਮੈਜੋਰਿਟੀ ਹੈ, ਜੋ ਮਰਜ਼ੀ ਕਰਨਾ ਚਾਹੁੰਦੇ ਨੇ ਕਰੋ, ਲਿਆਓ ਕਾਗਜ਼ਾਂ ਦੇ ਵਿੱਚ ਵੀ ਅਸੀਂ ਇਸ ਚੀਜ਼ ਨਾਲ ਨਹੀਂ ਸਹਿਮਤ, ਇਹਨੂੰ ਬਦਲਿਆ ਜਾਵੇ। ਕੀ ਬਦਲਿਆ ਜਾਵੇ, ਉਹਦਾ ਵੀ ਖਰੜਾ ਨਾਲ ਪੇਸ਼ ਹੋਣਾ ਚਾਹੀਦਾ ਵੀ ਆਹ ਚੀਜ਼ ਅਸੀਂ ਚਾਹੁੰਦੇ ਆ। ਜੇ ਹੁਣ ਅੱਜ ਹੈਰਾਨੀ ਦੂਸਰੀ ਇਹ ਹੈ, ਕਣਕ ਅਸੀਂ ਦੁਨੀਆ ਦੀ ਸਭ ਤੋਂ ਵੱਧ, ਦੁਨੀਆ ਦੀ ਮੈਂ ਗੱਲ ਕਰ ਰਿਹਾ, ਪੰਜਾਬ ਦੀ ਤੇ ਭਾਰਤ ਦੀ ਗੱਲ ਵੱਖਰੀ ਹੈ। ਬੀਤੇ ਸਾਲ ਦੇ ਵਿੱਚ ਅਸੀਂ 51% ਕਣਕ ਦਿੱਤੀ ਹੈ ਤੇ ਟਨ ਸੀਗੇ ਸਾਰੇ 95 ਲੱਖ ਟਨ। ਇਹ ਸੈਂਟਰਲ ਫੂਡ 'ਚ ਸਾਡਾ ਯੋਗਦਾਨ ਆ। 24-25% ਸਾਡਾ ਝੋਨੇ ਦਾ ਯੋਗਦਾਨ ਆ ਤੇ 127-28 ਲੱਖ ਟਨ ਦੇ ਕੋਲ ਝੋਨਾ ਗਿਆ ਟਨੇਜ ਦੇ ਹਿਸਾਬ ਦੇ ਨਾਲ। ਜੇ ਭਾਰਤ ਸਰਕਾਰ ਦੀਆਂ ਅੱਖਾਂ ਨਹੀਂ ਖੁੱਲ੍ਹਦੀਆਂ, ਜੇ ਉੱਥੇ ਕੋਈ ਸੋਚ ਆ ਵੀ ਪੰਜਾਬ ਨੂੰ ਕੁਝ ਨਹੀਂ ਦੇਣਾ, ਤੇ ਫਿਰ ਕਿਹਨੇ ਜਗਾਣਾ ਤੁਹਾਨੂੰ ਆ ਕੇ?
ਪਰ ਚੀਮਾ ਸਾਹਿਬ, ਸੀਐਮ ਸਾਹਿਬ ਦਾ ਜਿਹੜਾ ਕਹਿ ਲਈਏ ਰੌਂ ਬੜਾ ਸਖਤ ਸੀ, ਪੂਰੀ ਲੜਾਈ ਦੇ ਮੂਡ 'ਚ ਲੱਗਦੇ। ਉਹਨਾਂ ਨੇ ਵਿਧਾਨ ਸਭਾ 'ਚ ਇੱਕ ਇਹ ਵੀ ਨੁਕਤਾ ਉਠਾਇਆ, ਬੜੇ ਗੁੱਸੇ 'ਚ ਕਿਹਾ ਵੀ ਬੀਬੀਐਮਬੀ ਵੋਟਾਂ ਤੇ ਆਧਾਰਿਤ ਪੰਜਾਬ ਦੇ ਵਿਰੁੱਧ ਫੈਸਲੇ ਲੈ ਰਹੀ ਹੈ। ਉਹ ਪੰਜਾਬ ਦੇ ਵਿਰੁੱਧ ਜਿਹੜੇ ਪੰਜਾਬ ਦੀ ਧਰਤੀ ਤੇ ਡੈਮ ਉਸਰਿਆ, ਪੰਜਾਬ ਦੀ ਧਰਤੀ ਤੇ ਉਸਰਿਆ ਤੇ 60% ਹਿੱਸੇਦਾਰ ਅਸੀਂ ਆ, ਤੇ ਉਹਨਾਂ ਦੇ ਵਿਰੁੱਧ ਇਹ ਫੈਸਲਾ ਲੈ ਰਹੀ ਹੈ, ਇਹਦੀ ਅਥਾਰਟੀ ਕੀ ਹੈ?
ਪਹਿਲੀ ਗੱਲ, ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਐਡਮਿਨਿਸਟ੍ਰੇਟਿਵ ਬਾਡੀ ਵੋਟਾਂ ਦੇ ਆਧਾਰ ਦੇ ਉੱਤੇ ਪਾਣੀ ਦਾ ਡਿਸਟ੍ਰੀਬਿਊਸ਼ਨ ਨਹੀਂ ਕਰ ਸਕਦੀ। ਦੂਸਰੀ ਗੱਲ, ਸਾਰੇ ਰਿਸੋਰਸਸ ਉਸ ਸਟੇਟ ਦੇ ਹੋਣ, ਕਿਸ ਕਾਨੂੰਨ ਤੇ ਕਿਸ ਮੱਦ ਤਹਿਤ ਤੁਸੀਂ ਉਹਦਾ ਅਧਿਕਾਰ ਵੇਖਿਆਂ ਬਿਨਾਂ ਤੁਸੀਂ ਫੈਸਲਾ ਕਰ ਸਕਦੇ ਹੋ? ਉਹ ਵੀ ਇੱਕ ਐਡਮਿਨਿਸਟ੍ਰੇਟਿਵ ਬਾਡੀ ਜਿਹੜੀ ਭਾਰਤ ਵਰਗੇ ਲੋਕਤਾਂਤਰਿਕ ਦੇਸ਼ ਦੇ ਵਿੱਚ ਹੋਵੇ। ਤੀਸਰੀ ਗੱਲ, ਉਸ ਪੰਜਾਬ ਨੂੰ ਤੁਸੀਂ ਇਗਨੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਿਹਦਾ ਮੇਨ ਸਟੇ ਸਾਡਾ ਖੇਤੀਬਾੜੀ ਤੇ ਆ। ਸਾਡੀ 2 ਮਿੰਟ ਲਈ ਗੱਲ ਇੱਕ ਬਹਿਸ ਦੇ ਤੌਰ ਤੇ ਅਸੀਂ ਪਾਸੇ ਰੱਖ ਦਿੰਨੇ ਆ। ਅੰਤਰਰਾਸ਼ਟਰੀ ਕੀ ਹਾਲਾਤ ਨੇ ਫੂਡ ਗ੍ਰੇਨ ਦੇ? ਇੱਥੇ ਇਹ ਇਵੈਲੂਏਸ਼ਨ ਦੀ ਕੋਸ਼ਿਸ਼ ਹੋਈ ਹੈ ਕਿ 17-18% ਬਿਜਾਨ ਹੀ ਨਹੀਂ ਹੋਇਆ ਉਕਰੇਨ ਦੇ ਵਿੱਚ ਲੜਾਈ ਦੇ ਬਾਅਦ। ਦੁਨੀਆ ਦੇ ਵਿੱਚ ਸਭ ਤੋਂ ਮਹਿੰਗਾ ਫੂਡ ਗ੍ਰੇਨ ਮਿਲਦਾ ਪਿਆ, 6% ਤੋਂ ਲੈ ਕੇ ਵੱਧ ਇਨਫਲੇਸ਼ਨ ਹੋ ਗਈ ਹੈ। ਸਾਡੇ ਦੇਸ਼ 'ਚ ਪ੍ਰਧਾਨ ਮੰਤਰੀ ਜੀ ਨੇ 80 ਕਰੋੜ ਕਹੇ ਸੀ ਲੋਕ ਤੇ ਉਹ ਉਹਨਾਂ ਦੀ ਗਿਣਤੀ ਨਿਕਲ ਆਈ 82 ਕਰੋੜ। ਇਹਨਾਂ ਹਾਲਾਤਾਂ 'ਚ ਤੁਸੀਂ ਪੰਜਾਬ 'ਚੋਂ ਅੰਨ ਲੈਣਾ, ਹੁਣ ਸਰਕਾਰ ਆਪਣੀ ਦਾ ਅੰਕੜਾ ਕਹਿ ਰਿਹਾ ਕਿ 51% ਕਣਕ ਤੁਸੀਂ ਦਿੱਤੀ, 26% ਚੌਲ ਤੁਸੀਂ ਦਿੱਤਾ। ਹੱਲੇ ਵੀ ਇਗਨੋਰ ਕਰਨ ਦਾ ਮਾਦਾ ਰੱਖਦੇ ਹੋ, ਹੱਲੇ ਵੀ ਜੁਰਅਤ ਰੱਖਦੇ ਹੋ ਪੰਜਾਬ ਨੂੰ ਇਗਨੋਰ ਕਰਨ ਦੀ, ਤੇ ਬਹੁਤ ਮਾੜੀ ਗੱਲ ਹੈ।